ਪਾਣੀ ਗੰਦਾ ਹੋ ਗਿਆ। ਅੱਛਾ, ਠੀਕ ਹੈ, ਠੀਕ ਹੈ। ਹਾਂ, ਤੈਰ ਰਹੀ। ਓ ਤੋਂ, ਓਏ, ਉਹ ਤੇ ਕੋਲੇ ਹੋ ਕੇ ਨਹਾ, ਕੋਲੇ ਹੋ ਕੇ, ਕੋਲੇ ਹੋ ਕੇ। ਉਹ ਤੇ ਕੋਲੇ ਓਏ। ਉੱਥੇ ਤੇ ਨਹਾ। ਇੱਥੇ, ਹਾਂ, ਹਾਂ। ਉਹ ਦੇਖੋ, ਛੋਟੇ ਜਿਹੇ ਅਸੀਂ ਤੇ ਛੋਟੀ ਜਿਹੀ ਪਤੀਲੀ ਹੈ ਜੀ। ਹੁਣ ਕਿਹੜਾ ਬੂਝਾ ਖਿੜਿਆ ਹੋਇਆ ਜੀ, ਦੇਖਦੇ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਖਿੜਦਾ ਹੈ ਜੀ ਫੁੱਟ। ਹਾਂਜੀ, welcome back to another video. ਅੱਜ ਦੀ ਨਵੀਂ ਵੀਡੀਓ ਵਿੱਚ ਸਵਾਗਤ ਕਰਦੇ ਹਾਂ ਸਾਰਿਆਂ ਦਾ ਜੀ। ਤੇ ਹਾਂਜੀ, ਕੀ ਹੋ ਗਿਆ ਜੀ ਅੱਜ? ਹਾਂ ਓਏ, ਹਾਂ, ਕੀ ਹੋ ਗਿਆ? ਸਕੂਲ ਜਾਣ ਪਿੱਛੇ ਰੋਈ ਜਾਂਦੀ ਹੈ? ਹੈਂ? ਨਾ ਬੇਟਾ, ਸਕੂਲ ਜਾਣਾ ਪਊਗਾ ਬੇਟੀ। ਨਾ ਬੇਟੀ, ਸਕੂਲ ਜਾਣਾ ਪਊਗਾ। ਹਾਂ, ਸਕੂਲ ਜਾਣਾ ਪਊਗਾ ਬੇਟਾ। ਨਾ ਭਾਈ, ਸਕੂਲ ਜਾਣਾ ਪਊਗਾ ਬੇਟਾ। ਕਿਉਂ, ਕਿਉਂ? ਨਾ ਬੇਟਾ, ਨਾ ਬੇਟਾ। ਹਾਂਜੀ, ਹੁਣ ਚਾਹ ਬਣ ਚੁੱਕੀ ਹੈ ਜੀ। ਤੇ ਓਏ ਚਲੋ ਪੀ ਲਓ ਚਾਹ ਓਏ, ਓ ਸਨਾ, ਓ ਚਾਹ ਪੀ ਲਓ, ਸਕੂਲ ਜਾਣਾ ਤਾਂ ਛੇਤੀ ਚਲੋ ਓਏ। ਹੈਂ? ਹਾਂ, ਮੰਨ ਗਈ, ਮੰਨ ਗਈ ਸਨਾ ਸਾਡੀ, ਬਹੁਤ ਸਿਆਣੀ ਸਨਾ ਹੈ ਸਾਡੀ ਯਾਰ। ਮੰਨ ਗਈ, ਮੰਨ ਗਈ, ਹੈ ਨਾ? ਕੰਮ ਕਰਨ ਨੂੰ ਰਹਿਣ ਦਿਓ ਓਏ, ਮੈਂ ਆਪਣੇ ਆਪ ਕਰ ਲੂੰ ਇਹ ਤਾਂ ਕੰਮ। ਓ ਚਲੋ ਚਾਹ ਪੀ ਲਓ, ਚਾਹ ਪੀ ਲਓ ਛੇਤੀ।
ਹਾਂਜੀ, ਜਵਾਕਾਂ ਨੂੰ ਛੱਡਣ ਜਾਂਦੇ ਆ ਜੀ, ਦੇਖ ਲਓ, ਸਕੂਲ ਜਾਂਦੇ ਆ।
ਹਾਂਜੀ ਦੋਸਤੋ, ਹੁਣ ਖਾਣਾ ਬਣ ਚੁੱਕਿਆ ਜੀ। ਆਪਾਂ ਖਾਣਾ ਖੂਣਾ ਖਾ ਕੇ ਤੇ ਹੁਣ ਚੱਲਾਂਗੇ ਜੀ ਖੇਤ। ਤੇ ਫਿਰ ਤੁਹਾਨੂੰ ਖੇਤ ਅੱਜ ਸਪਰੇਅ ਕਰਨੀ ਹੈ ਜੀ, ਪਾਣੀ ਵੀ ਲਾਉਣਾ ਹੈ ਤੇ ਸਪਰੇਅ ਵੀ ਕਰਨੀ ਹੈ। ਹਾਂਜੀ, ਖਾਣਾ ਬਣ ਚੁੱਕਿਆ ਜੀ, ਲੱਸੀ, ਸਬਜ਼ੀ, ਰੋਟੀ। ਓਕੇ। ਹਾਂਜੀ, ਹੁਣ ਖਾਣਾ ਪੀਣਾ ਖਾ ਲਿਆ ਤੇ ਖੇਤ ਚੱਲਾਂਗੇ ਜੀ ਆਪਾਂ 3 ਵਜੇ, ਜਦੋਂ ਜਵਾਕ ਆ ਜਾਣਗੇ, ਜਵਾਕਾਂ ਨੂੰ ਨਾਲ ਲੈ ਕੇ ਚੱਲਾਂਗੇ। ਅੱਜ ਜਵਾਕਾਂ ਨੂੰ ਵੀ ਖੇਤ ਦਿਖਾ ਕੇ ਲਿਆਵਾਂਗੇ। ਠੀਕ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਜੀ ਖੇਤ। ਤੇ ਉਹ ਦੇਖੋ ਜੀ ਅੱਗੇ ਕੁਨਾਲ ਤੇ ਸਨਾ, ਪਾਣੀ ਚੱਲੀ ਜਾਂਦਾ, ਪਾਣੀ ਦੇ ਵਿੱਚ ਜਾ ਕੇ ਸਿੱਧੇ ਅੱਗੇ। ਕੁਨਾਲ ਤੇ ਸਨਾ ਵੀ ਆਏ ਜੀ। ਤੇ ਪਾਣੀ ਦੇ ਵਿੱਚ ਉਹ ਨਹਾਉਣ ਦੀ ਕੋਸ਼ਿਸ਼ ਕਰ ਰਹੇ ਹੈ ਤੇ ਉਹਦੀ ਮੰਮੀ ਆਂਹਦੀ ਨਹੀਂ ਨਹਾਉਣਾ। ਤੇ ਆਪਾਂ ਆਹ ਦੇਖੋ ਜੀ ਢੋਲੀ ਚੱਕ ਰੱਖੀ ਹੈ। ਹਾਂਜੀ, ਹੁਣ ਆਹ ਦੇਖੋ ਜੀ, ਕੁਨਾਲ ਤੇ ਸਨਾ ਨਹਾਈ ਜਾਂਦੇ ਜੀ, ਆਹ ਦੇਖੋ। ਓਏ ਨਾ। ਓ ਤੋਂ, ਓਏ, ਉਹ ਤੇ ਕੋਲੇ ਹੋ ਕੇ ਨਹਾ, ਕੋਲੇ ਹੋ ਕੇ, ਕੋਲੇ ਹੋ ਕੇ। ਉਹ ਤੇ ਕੋਲੇ ਓਏ। ਉੱਥੇ ਤੇ ਨਹਾ। ਇੱਥੇ, ਹਾਂ। ਹਾਂ, ਇੱਥੇ, ਇਹ ਥੱਲੇ, ਇਹਦੇ ਥੱਲੇ ਯਾਰ। ਥੱਲੇ ਨਹਾ ਇਹਦੇ। ਹਾਂ, ਸਨਾ ਤੂੰ ਜਾ। ਸਨਾ, ਜਾ। ਜਾ ਅੱਗੇ। ਨਾਲ, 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 ਜਲਦੀ, ਜਲਦੀ, ਓਏ, ਜਲਦੀ ਨਹਾ ਲੋ। ਠੀਕ ਹੈ, ਠੀਕ ਹੈ। ਪਾਣੀ ਵਾਧੂ ਚੱਲੀ ਜਾਂਦਾ ਤੇ ਕੁਨਾਲ ਨਹਾਈ ਜਾਂਦਾ ਥੱਲੇ, ਆ ਦੇਖੋ ਜੀ। ਤੇ ਸਨਾ ਡਰਦੀ ਹੈ, ਅੱਗੇ ਨਹੀਂ ਜਾਂਦੀ। ਸਨਾ ਡਰੀ ਜਾਂਦੀ ਹੈ, ਕਹਿੰਦੀ ਪਾਣੀ ਠੰਡਾ ਹੈ।
ਓਏ, ਗੰਦਲਾ ਪਾਣੀ ਹੈ ਬੇਟਾ। ਪਾਣੀ ਗੰਦਾ ਹੋ ਗਿਆ ਬੇਟਾ, ਹੁਣ ਪਾਣੀ ਗੰਦਾ ਹੋ ਗਿਆ। ਅੱਛਾ, ਠੀਕ ਹੈ, ਠੀਕ ਹੈ। ਹਾਂ, ਤੈਰ ਰਹੀ ਹੈ ਤੂੰ? ਤੈਰ ਰਹੀ ਹੈ?
ਨਹੀਂ।
ਹੋਰ? ਅੱਛਾ, ਠੀਕ ਹੈ, ਠੀਕ ਹੈ। ਹਾਂ ਵੀ ਸਨਾ ਤੇ ਕੁਨਾਲ, ਨਹਾ ਕੇ ਕਿਵੇਂ ਦਾ ਲੱਗਿਆ ਤੁਹਾਨੂੰ, ਦੱਸਿਓ ਮਾੜਾ ਜਿਹਾ। ਹਾਂ ਓਏ।
ਬਹੁਤ ਅੱਛਾ।
ਹੈਂ?
ਬਹੁਤ ਅੱਛਾ।
ਬਹੁਤ ਅੱਛਾ? ਮਜ਼ੇ ਆ ਗਏ?
ਹਾਂ।
ਅੱਛਾ। ਹਾਂਜੀ, ਹੁਣ ਬਣ ਚੁੱਕਿਆ ਜੀ ਦੇਸੀ ਚੁੱਲ੍ਹਾ ਤੇ ਖੇਤ ਦੀ ਚਾਹ ਦੇਖੋ ਜੀ ਕਿਵੇਂ ਬਣਦੀ ਹੈ। ਤੇ ਸਨਾ ਵਰੇ ਖਾਈ ਜਾਂਦੇ ਰਾਏ। ਆਹ ਦੇਖੋ ਜੀ, ਰਾਏ ਖਾਈ ਜਾਂਦੇ ਇਹ। ਕੁਨਾਲ ਵੀ ਰਾਏ ਖਾਈ ਜਾਂਦਾ। ਤੇ ਦੇਸੀ ਚੁੱਲ੍ਹਾ ਬਣਾ ਕੇ ਖੇਤ ਦੇ ਵਿੱਚ ਐਂ ਚਾਹ ਬਣਦੀ ਹੈ ਜੀ, ਦੇਖੋ। ਤੇ ਹੁਣ ਕੁਨਾਲ ਤੇ ਸਨਾ ਨਹਾ ਲਏ ਜੀ, ਤੇ ਹੁਣ ਪਾਲਾ ਲੱਗੀ ਜਾਂਦਾ ਇਹਨਾਂ ਨੂੰ, ਧੁੱਪੇ ਖੜੇ ਆ ਦੇਖੋ। ਹਾਂ, ਪਾਲਾ ਲੱਗੀ ਜਾਂਦਾ, ਓਏ ਇੱਧਰ ਆ ਜਾ। ਹੈਂ? ਓਏ ਇੱਧਰ ਮੂੰਹ ਕਰਕੇ ਦੱਸ, ਇੱਧਰ ਮੂੰਹ ਕਰਕੇ।
ਨਹੀਂ ਲੱਗਦਾ।
ਹੈਂ?
ਨਹੀਂ ਲੱਗਦਾ।
ਅੱਛਾ, ਪੰਜਾਬੀ ਬੋਲਣ ਲੱਗ ਗਈ ਤੂੰ ਵੀ। ਓ ਛੋਰਾ, ਇੱਧਰ ਆ ਜਾ, ਇੱਧਰ ਆ, ਕੰਡਿਆਂ 'ਚ ਕਿਉਂ ਜਾਈ ਜਾਂਦਾ?
ਨਹੀਂ ਲੱਗਦਾ।
ਅੱਛਾ, ਓਕੇ ਜੀ। ਹਾਂਜੀ ਦੋਸਤੋ, ਹੁਣ ਹੋ ਗਈ ਮਸਤੀ ਖਤਮ, ਹੁਣ ਅਸੀਂ ਚੱਲੇ ਹਾਂ ਘਰੇ ਜੀ। ਆਹ ਦੇਖੋ ਜੀ, ਅੱਗੇ ਅੱਗੇ ਜਾਈ ਜਾਂਦੀ ਸਨਾ। ਸਨਾ, ਮਜ਼ਾ ਆਇਆ ਨਾ ਖੇਤ ਮੇਂ? ਓਕੇ, ਸਾਰੇ ਉਹ ਅੱਗੇ ਪਾਪਾ ਜਾਈ ਜਾਂਦਾ ਹੈ ਤੇ ਉਸ ਤੋਂ ਅੱਗੇ ਕੁਨਾਲ ਜਾਈ ਜਾਂਦਾ ਜੀ। ਸਪਰੇਅ ਵੀ ਕਰੀ ਸੀ, ਸਪਰੇਅ ਦਾ ਫਿਰ ਮੈਂ ਆਖਿਆ ਸਪਰੇਅ ਦਾ ਇੱਕ ਦੋ ਵਲੋਗਾਂ 'ਚ ਪਹਿਲਾਂ ਤੁਹਾਨੂੰ ਦਿਖਾਇਆ ਹੈ, ਤਾਂ ਕਰਕੇ ਸਪਰੇਅ ਦਾ ਨਹੀਂ ਦਿਖਾਇਆ ਜੀ। ਫੁੱਲ ਮਸਤੀ ਦਿਖਾਈ ਇਕੱਲੀ। ਚਲੋ ਜੀ, ਹੁਣ ਚੱਲਦੇ ਹਾਂ ਘਰੇ। ਇਸ ਵਲੋਗ ਦੇ ਵਿੱਚ ਇੰਨਾ ਹੀ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।